नीलकंठ जय पुकार हरे, पार्वती पते हाथों भव सागर से बनकर कर मंदार पुष्प सुपूजताय तस्मै कराय नमः शिवाय। शिवाय गौरी वंदनाथ व्रत सूर्याय दक्षाद्रुनाशकाय।
ਵੀਰ ਬਜਰੰਗੇ
वीडियो। भाषण एक बार भर दो।
ਹਰ ਹਰ
महादेव। ओम हरि ओम नागेंद्र त्रिलोचना भगवान की जय। आज रख लो टाइम की लोटा ले लो, ले ले लो। जलम स्नान करश्यामि नमो नमः।
ਜੈਕਾਰਾ ਵੀਰ ਬਜਰੰਗੇ, ਜੈਕਾਰਾ ਵੀਰ ਬਜਰੰਗੇ, ਜੈਕਾਰਾ ਵੀਰ ਬਜਰੰਗੇ।
ਸ਼ਿਵ ਸੈਨਾ ਉਦਵ ਬਾਲਾ ਸਾਹਿਬ ਠਾਕਰੇ ਵੱਲੋਂ ਤੇ ਮਾਤਾ ਚਿੰਤਪੁਰਨੀ ਮੰਦਰ ਦੀ ਕਮੇਟੀ, ਸੰਪੂਰਨ ਕਮੇਟੀ ਵੱਲੋਂ ਅੱਜ ਮਹਾ ਸ਼ਿਵਰਾਤਰੀ ਦਾ ਜਿਹੜਾ ਤਿਉਹਾਰ ਹੈ, ਉਹ ਕਮੇਟੀ ਦੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਕਮੇਟੀ ਦਾ ਪ੍ਰਧਾਨ ਮੇਸ਼ੀ ਭਾਜੀ, ਲਾਡੀ ਭਾਜੀ, ਰਜਿੰਦਰ ਸ਼ਰਮਾ ਜੀ, ਅਸ਼ੋਕ ਜੀ, ਸੁਭਾਸ਼ ਜੀ, ਸੁਦੇਸ਼ ਜੀ, ਮੈਂ ਸਾਰੇ ਮੈਂਬਰ ਜਿੰਨੇ ਵੀ ਨੇ, ਅ, ਲਖਨ ਜੀ, ਮੰਨਾ ਜੀ, ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਸ਼ਿਵਰਾਤਰੀ ਦਾ ਜਿਹੜਾ ਤਿਉਹਾਰ ਹੈ, ਉਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੰਦਰ ਚਿੰਤਪੁਰਨੀ ਮੰਦਰ ਵਿੱਚ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ। ਔਰ ਭਗਵਾਨ ਭੋਲੇ ਸ਼ੰਕਰ ਦੀ ਕਿਰਪਾ ਦੇ ਨਾਲ ਮੈਂ ਸਾਰੇ ਜ਼ਿਲ੍ਹਾ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਆਪਣੇ ਵੱਲੋਂ ਤੇ ਮੰਦਰ ਕਮੇਟੀ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਪਰਮਾਤਮਾ ਸਾਡੇ ਸ਼ਹਿਰ ਦੇ ਵਿੱਚ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ। ਇਹ ਮੰਦਰ ਕਮੇਟੀ ਵੱਲੋਂ ਵੀ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਧੰਨਵਾਦ।
ਸ਼ਾਮ ਦੇ ਸਮੇਂ ਕੀ?
ਦੇ ਸਮੇਂ ਅੱਜ ਅਸੀਂ ਜਿੱਦਾਂ ਹਰ ਸਾਲ ਦੋ ਪਹਿਰ ਦੀ ਪੂਜਾ ਹੁੰਦੀ ਆ, ਇੱਕ ਪਹਿਰ ਸਵੇਰੇ ਤੇ ਇੱਕ ਪਹਿਰ ਸ਼ਾਮ ਨੂੰ, ਅੱਜ ਸਾਰੇ ਮੰਦਰ ਕਮੇਟੀ ਦੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਆਪਾਂ ਮਿਲ ਕੇ ਜਿਹੜੀ ਆ ਪੂਜਾ ਕੀਤੀ ਆ ਤੇ ਆਰਤੀ ਕੀਤੀ ਆ। ਉਸ ਤੋਂ ਬਾਅਦ ਇੱਥੇ ਥੋੜੀ ਦੇਰ ਬਾਅਦ ਕਾਰਜਕ੍ਰਮ ਸ਼ੁਰੂ ਹੋਏਗਾ, ਜਿਹੜਾ ਜਿੰਨੇ ਵੀ ਆਪਣੇ ਲ- ਜ- ਇਲਾਕੇ ਦੇ ਨਿਵਾਸੀ ਨੇ ਉੱਥੇ ਆਣਗੇ ਔਰ ਮੱਥਾ ਟੇਕਣਗੇ, ਉਹ ਭਗਵਾਨ ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਲੈਣਗੇ।
ਰਮੇਸ਼ ਕੁਮਾਰ ਮੇਸ਼ੀ, ਮੰਦਰ ਮਾਤਾ ਚਿੰਤਪੁਰਨੀ ਵਿਸ਼ਾਲ ਵਿਹਾਰ ਤੋਂ ਅਸੀਂ ਭੋਲੇਨਾਥ ਜੀ ਦੇ ਵਿਆਹ ਦੇ ਉਪਲਕਸ਼ ਦੇ ਵਿੱਚ ਪ੍ਰੋਗਰਾਮ ਰੱਖੇ ਗਏ ਸੀਗੇ, ਜਿਹਦੇ ਵਿੱਚ ਰੁਦਰ ਅਭਿਸ਼ੇਕ, ਉਹਨਾਂ ਦੇ ਵਿਆਹ ਦਾ ਪ੍ਰੋਗਰਾਮ ਹੁਣ ਪੂਰੇ ਮੈਂਬਰਾਂ ਦੇ ਨਾਲ ਅਸੀਂ ਪ੍ਰੋਗਰਾਮ ਮਨਾਇਆ, ਨਾਲ ਰੁਦਰ ਅਭਿਸ਼ੇਕ ਕੀਤਾ ਗਿਆ। ਭੋਲੇਨਾਥ ਜੀ ਦੇ ਵਿਆਹ ਦਾ ਪ੍ਰੋਗਰਾਮ ਹੁਣ ਕੀਤਾ ਜਾਏਗਾ। ਸਾਰੇ ਮੈਂਬਰ ਸ- ਦੇ ਨਾਲ ਸਹਿਯੋਗ ਦੇ ਨਾਲ ਅਸੀਂ ਸਾਰਾ ਇਹ ਕਾਰਜਕ੍ਰਮ ਜਿਹੜਾ ਕਰ ਰਹੇ ਹਾਂ। ਸਾਰੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਬਹੁਤ ਤਰੱਕੀ ਚੱਲ ਰਹੀ ਹੈ। ਜੈ ਮਾਤਾ ਦੀ, ਜੈ ਭੋਲੇ ਦੀ, ਜੈ ਸ਼ਿਵ ਸ਼ੰਭੂ।